ਇਹ ਐਨਕਾਊਂਟਰ ਹੋਇਆ ਵਾ ਗੈਂਗਸਟਰ ਦਾ ਇੱਕ 15 ਜੂਨ ਦੀ ਰਾਤ ਇੱਕ ਫਾਇਰਿੰਗ ਇਨਸਿਡੈਂਟ ਹੋਇਆ ਸੀਗਾ ਜਿੱਥੇ ਪੁਲਿਸ ਨੂੰ ਇੱਕ ਪੁਲਾ ਮਿਲੀ ਸੀ ਕਿ ਦੋ ਗਰੁੱਪ ਦੇ ਵਿਚ ਲੜਾਈ ਦੇ ਵਿੱਚ ਲੜਾਈ ਹੋਈ ਹੈ ਤੇ ਉੱਥੇ ਆਪਸ ਦੇ ਵਿੱਚ ਉਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਹੈ ਤੇ ਇੱਕ ਪਰਸਨ ਨikhil Radha ਪਰਸਨ ਉਹਦੇ ਇੰਜਰਡ ਸੀਗਾ ਜਿਹਨੂੰ ਇਨੀਸ਼ੀਅਲੀ ਸਿਵਲ ਹਸਪੀਟਲ ਤੇ ਬਾਅਦ 32 ਚੰਡੀਗੜ੍ਹ ਦੇ ਵਿੱਚ ਰੈਫਰ ਕਰਤਾ ਸੀਗਾ ਕਿਉਂਕਿ ਫਾਇਰਿੰਗ ਦਾ ਇੱਕ ਬੜਾ ਹੀ ਸੈਂਸਿਟਿਵ ਮੁੱਦਾ ਇਨਸੀਡੈਂਟ ਸੀਗਾ ਤੇ ਮੇਜਰ ਇਨਸੀਡੈਂਟ ਸੀਗਾ ਮਲਟੀਪਲ ਟੀਮ ਐਸਪੀਡੀ ਦੀ ਓਵਰঅল ਸੁਪਰਵੀਜ਼ਨ ਅੰਦਰ ਬਣਾਈ ਗਈ ਸੀ ਜਿੱਥੇ ਮੇਨਲੀ ਐਸਐਚਓ ਸਿਟੀ 2 ਤੇ ਇਹਨਾਂ ਦੇ ਨਾਲ ਇੱਕ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਤੇ ਡੀਐਸਪੀ ਸੰਭਰਾਲਾ ਦੇ ਅੰਡਰ ਇਹ ਟੀਮ ਬਣਾਈ ਗਈ ਸੀ ਤੇ ਇਹਨਾਂ ਨੇ ਫਿਰ ਬਹੁਤ ਵਧੀਆ ਤਰੀਕੇ ਨਾਲ ਪੂਰੇ ਕੇ ਪੂਰੇ ਇਸ ਗਰੁੱਪ ਦਾ ਪਰਦਾ ਫਾਸ਼ ਵੀ ਕੀਤਾ ਤੇ ਪੂਰਾ ਜੋ ਇਨਾਂ ਦੇ ਵਜਾਇ ਰੰਜਿਸ਼ ਸੀਗੀ ਉਸ ਦਿਨ ਦੇ ਇਨਸਟੈਂਟ ਦੀ ਉਹਦਾ ਪਤਾ ਲਗਾਏ ਤੇ ਬੀਤੀ ਰਾਤ ਫਿਰ ਜੋ ਲੜਾਈ ਵਾਲਾ ਗਰੁੱਪ ਸੀਗਾ ਇਹਦੇ ਚਾਰ ਮੇਨ ਪਰਸਨ ਉਹ ਡਿਟੇਨ ਕੀਤੇ ਗਏ ਤੇ ਇਨਾਂ ਦੇ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇੱਕ ਕੁੜੀ ਕਰਕੇ ਦੋ ਜੋ ਅਕਿਊਜ਼ਡ ਹੈ ਇੱਕ ਪ੍ਰਭਜੋਤ ਤੇ ਦੂਜਾ ਤੇਜਵੀਰ ਇਹਨਾਂ ਦੇ ਆਪਸ ਵਿੱਚ ਲੜਾਈ ਸੀਗੀ ਦੋਨਾਂ ਨੇ ਹੀ ਕੁਝ ਦਿਨਾ ਤੋਂ ਦੋਨੋਂ ਪਾਸੇ ਗੈਂਗਸ ਵੀ ਇਨਵੋਲਵ ਕੀਤਾ ਸੀਗਾ ਇੱਕ ਸਰਹੰਦ ਵੇਸਟ ਇੱਕ ਪੂਚੀ ਦੇ ਨਾਲ ਇੱਕ ਹੋਰ ਪਿੰਦਾ ਗਰੁੱਪ ਸੀਗਾ ਜੋ ਪ੍ਰਭਜੋਤ ਦਾ ਸਾਥ ਦੇ ਰਹੇ ਸੀਗੇ ਤੇ ਤੇਜਵੀਰ ਦੇ ਨਾਲ ਗੈਰੀ ਗਗਨਦੀਪ ਤੇ ਇਹਦੇ ਨਾਲ ਇੱਕ ਗਗਨਦੀਪਪੁਰ ਫਰਾਵਣ ਤੇ ਉਹਦੇ ਹੋਰ ਦੋ ਸਾਥੀ ਕੁਲਵਿੰਦਰ ਤੇ ਇੱਕ ਹੋਰ ਸਾਥੀ ਸੀਗਾ ਤੇ ਜਿਹੜਾ ਕਿ 라ਵਣ ਸੀ 라ਵਣ اور اور ਗਗਨਦੀਪ ਜੋ ਹੈ ਉਹਨੇ ਇੱਕ ਆਪਣੀ ਪੁਸ਼ਤੀਸ ਦੌਰਾਨ ਦੱਸਿਆ ਕਿ ਜੋ ਉਸ ਦਿਨ ਇਨਸੀਡੈਂਟ ਦੌਰਾਨ ਜੋ ਇੱਕ ਵੈਪਨ ਯੂਜ਼ ਕੀਤਾ ਗਿਆ ਸੀਗਾ ਉਹਨਾਂ ਨੇ ਇੱਥੇ ਪਟਿਆ ਪਿੰਕ ਕੋਲ ਨਹਿਰ ਦੇ ਨੇੜੇ ਇੱਕ ਸੁੰਸਾਨ ठा ਹੈ ਉੱਥੇ ਉਹਨੇ ਕੋ ਜੋ ਇਨਸੀਡੈਂਟ ਦੌਰਾਨ ਵੈਪਨ ਯੂਜ਼ ਕੀਤਾ ਸੀਗਾ ਉਹਨਾਂ ਨੂੰ ਕੋਇਆ ਹੋਇਆ ਤੇ ਪੁਲਿਸ ਉਹਦੇ ਜਦੋਂ ਰਿਕਵਰੀ ਦੇ ਕਰਨ ਨੂੰ ਆਪਣੇ ਨਾਲ ਲੈ ਕੇ ਆਈ ਤੇ ਉਹਨੇ ਉਹ ਵੈਪਨ ਫੜ ਕੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਭਜਣ ਦੀ ਨੀਅਤ ਨਾਲ ਤੇ ਪੁਲਿਸ ਦੇ ਨਾਲ ਥੋੜੀ ਆਲਟਰਕੇਸ਼ਨ ਵੀ ਹੋਈ ਤੇ ਉਹੀ ਦੌਰਾਨ ਐਨਕਾਊਂਟਰ ਦੇ ਵਿੱਚ ਉਹਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਉਹਨੂੰ ਫਿਰ ਫੜ ਲਿਆ ਗਿਆ ਤੇ ਹੁਣ ਉਹ ਜਿਹੜੇ ਇਲਾਜ ਹੈਗਾ ਤੇ ਉਹਨੂੰ ਹਸਪੀਟਲ ਭੇਜਿਆ ਗਿਆ ਤੇ ਇਹਦੇ ਖਿਲਾਫ ਪਹਿਲਾਂ ਕਿੰਨੇ ਮੁਕਾਦਮੇ ਦਰਜ ਨੇ ਜੀ ਹੁਣ ਤੱਕ ਸਾਡੀ ਜੋ ਮੁੱਢਲੀ ਤਫ਼ਤੀਸ਼ ਉਹਦੇ ਹਿਸਾਬ ਨਾਲ ਇਹਦੇ ਉੱਪਰ ਇੱਕ ਐਫਆਈਆਰ ਹੈ ਤੇ ਰੀਸੈਂਟਲੀ ਗੋਵਿੰਦਵਾਲ ਜੇਲ੍ਹ ਤੋਂ ਬਾਹਰ ਆਇਆ ਹੈ ਤੇ ਦੇ ਜੋ ਨਾਲ ਦੇ ਵੀ ਸਾਥੀ ਹੈ ਉਹਨਾਂ ਦੇ ਉੱਪਰ ਵੀ ਲੜਾਈ ਝਗੜੇ ਦੇ ਤੇ 307 ਵਗੈਰਾ ਦੇ ਨਾਤੇ ਕਹਿਣ ਮੁਤਾਬਿਕ ਐਫ ਆਈ ਆਰ ਹੈ ਤੇ ਪੁਲਿਸ ਕਨਫਰਮ ਤਰੀਕੇ ਨਾਲ ਆਫਟਰ ਪ੍ਰੋਪਰ ਇੰਟਰੋਗੇਸ਼ਨ ਦਾਸ ਪੇਗੀ ਉਹਨੇ ਬੀਤੀ ਰਾਤ ਹੀ ਦੇਰ ਰਾਤ ਹੀ ਨਾਦੀ ਸਾਰੇ ਕੇ ਸਾਰੇ ਅਪ੍ਰੈਜ਼ੈਂਟ ਕਿਤੇ ਗਏ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਹੋਰ ਡੀਟੇਲਸ ਆ ਜਾਣਗੇ ਕਿ ਕਿਸੇ ਪੁਲਿਸ ਮੁਲਾਜ਼ਮ ਦਾ ਨੀ ਕੋਈ ਸੱਟ ਫੇ ਲੱਗੀ ਜੀ ਆ ਸર્ટਿਫਿਕੇਟ ਸਾਡੇ ਐਸ ਐਚਓ ਸਾਹਿਬ ਦੇ ਨਾਲ ਅਲਟੇਕੇਸ਼ਨ ਹੋਈ ਹੈ ਤੋਂ ਅਨਦਰ ਵੀ ਇਸ ਹੀ ਇਲਾਜ ਕਰਾਂਗੇ ਇਹ ਅਲਟਗੇਸ਼ਨ ਦੌਰਾਨ ਹੀ ਜੋ ਅਕਿਊਜ਼ਡ ਹੈ ਉਹਦੀ ਸੱਜੀ ਜੋ ਲੱਤ ਉੱਤੇ ਗੋਲੀ ਵਜਹ ਰਿਕਵਰੀ ਕੀਤੀ ਹੋਈ ਹੈ ਇਸ ਮਾਮਲੇ 'ਚ ਹੁਣ ਤੱਕ ਆਜ ਵਾਲਾ ਜੋ ਇਹ ਵੈਪਨ ਜੀ ਨੂੰ ਵੀ ਰਿਕਵਰ ਕਰਾਣਾ ਹੈ ਸੀ ਵੀ ਹੋ ਰਿਕਵਰ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਹੋਰ ਵੀ ਮੈਨੂੰ ਲੱਗਦਾ ਹੋਰ ਵੈਪਨਸ ਵਗੈਰੇ ਵੀ ਅਗਰ ਇਹਨਾਂ ਦੇ ਕੋਲ ਹੋ ਸਕਦੇ ਹੈ ਤੇ ਰਿਕਵਰੀ ਪੁਲਿਸ ਵੱਲ ਵੀ ਕਰਾਈਗੇ ਕਿ ਕਿਖਣੇ ਇਨਸੀਡੈਂਟ ਹੋ ਰਿਹਾ ਸੀ ਉਹਦੇ 'ਚ ਹੁਣ ਤੱਕ ਕਿੰਨੇ ਰੈਸਟ ਹੋ ਗਏਗੇ ਅ ਚਾਰ ਜੋ ਮੇਨ ਦੋਸ਼ੀ ਹੈ ਐਫ ਆਈ ਆਰ ਦੇ ਉਹ ਇਹਨਾਂ ਦੇ ਦੋ ਤਿੰਨ ਹੋਰ ਸਾਥੀ ਹੈ ਉਹਨਾਂ ਨੂੰ ਐਪੀਐਨ ਦਿੱਤਾ ਗਿਆ ਸਾਥੀਆਂ ਦਾ ਰੋਲ ਹਜੇ ਪੁਲਿਸ ਵੈਰੀਫਾਈ ਕਰਕੇ ਫਿਰ ਅਕੋਰਡਿੰਗਲੀ ਐਕਸ਼ਨ ਲੇਗੀ ਤੇ ਚਾਰ ਪਰਸਨ ਦੀ ਹਰੈਸਟ ਹੋ ਚੁੱਕੀ ਹੈ ਸਰਕਾਰ ਪਹਿਲਾਂ ਹੀ ਗੈਂਗਸਟਰ ਬਾਦ ਦੇ ਖਿਲਾਫ ਹੈ ਜੀ ਇਸ ਤਰ੍ਹਾਂ ਜਿਹੜੇ ਗੈਂਗਸਟਰ ਜਿਹੜੇ ਆ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਵੀ ਕੋਸ਼ਿਸ਼ ਕਰਦੇ ਨੇ ਕਈ ਮਾਮਲੇ ਸਾਹਮਣੇ ਆ ਗਏ ਕੀ ਵਾਰਨਿੰਗ ਦੇਣਾ ਚਾਹੁੰਦੀ ਹੈ ਤੁਸੀਂ ਅ ਵਾਰਨਿੰਗ ਤਾਂ ਦੇਖੋ ਕ੍ਰਿਮੀਨਲ 엘ਮੈਂਟਸ ਨੂੰ ਆਈ ਹੁੰਦੀ ਵੀ ਕਿ ਕ੍ਰਾਈਮ ਛੱਡ ਕੇ ਸਿੱਧੇ ਰਾਹ ਤੇ ਚੱਲ ਪਿਓ ਤੇ ਪੁਲਿਸ ਤਾਂ ਆਪਣਾ ਕੰਮ ਕਰਦੀ ਹੈ ਪ੍ਰੀਵੈਂਸ਼ਨ ਆਫ ਕ੍ਰਾਈਮ ਤੇ ਇਨਵੈਸਟੀਗੇਸ਼ਨ ਆਫ ਕ੍ਰਾਈਮ ਦੋ ਮੇਨ ਪੁਲਿਸ ਦੇ ਕੰਮ ਹੁੰਦੇ ਤੇ ਜੇਕਰ ਕੋਈ ਕ੍ਰਾਈਮ ਹੁੰਦਾ ਹੈ ਉਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਜੋ ਅਕਿਊਜ਼ਡ ਹੁੰਦੇ ਨੇ ਉਹ ਫੜਿਆ ਜਾਂਦਾ ਹੈ ਤਾਂ